Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾਂ। ਸਤਿਗੁਰੂ ਸਾਹਿਬ ਜੀ ਇਸ ਪਾਵਨ ਸ਼ਬਦ ਵਿੱਚ ਪੂਰਨ ਗੁਰਾਂ ਦੀ ਵਡਿਆਈ ਕਥਨ ਕਰਦੇ ਹਨ। ਮਿਰਤਕ ਕਉ ਪਾਇਓ ਤਨ ਸਾਸਾ, ਬਿਛਰਤ ਆਨ ਮਿਲਾਇਆ। ਹੇ ਭਾਈ, ਪੂਰਨ ਸਤਿਗੁਰਾਂ ਨੇ ਪ੍ਰਤੱਖ ਮਰੇ ਹੋਇਆਂ ਜੀਵਾਂ ਦੇ ਤਾਈਂ ਉਹਨਾਂ ਦੇ ਤਨ ਸਰੀਰ ਵਿੱਚ ਸੁਆਸ ਪਾਉਣਾ ਕੀਤੇ ਹਨ ਅਤੇ ਮਰੇ ਹੋਇਆਂ ਨੂੰ ਜਿਉਂਦੇ ਕੀਤਾ ਹੈ ਅਤੇ ਅਨੇਕਾਂ ਜਨਮਾਂ ਦੇ ਵਿਛੜੇ ਹੋਇਆਂ ਨੂੰ ਆਪਣੀ ਸ਼ਰਨ ਵਿੱਚ ਆਨ ਕਹੀਏ ਲਿਆ ਕਰਕੇ ਪਰਮੇਸ਼ਰ ਨਾਲ ਮਿਲਾਉਣਾ ਕੀਤਾ ਹੈ। ਜੋ ਵਿਛੜਿਆ ਹੋਇਆਂ ਨੂੰ ਲਿਆ ਕੇ ਮਿਲਾਇਆ ਹੈ, ਇਹੋ ਹੀ ਤਨ ਵਿੱਚ ਸਵਾਸ ਪਾਉਣੇ ਕੀਤੇ ਆ। ਜੋ ਮਨ ਰੱਬ ਵੱਲੋਂ ਵਿਛੜ ਕੇ ਮਰਿਆ ਹੋਇਆ ਸੀ, ਗੁਰੂ ਜੀ ਨੇ ਆਪਣੀ ਕਿਰਪਾ ਕਰਕੇ ਉਸ ਤਨ ਸੂਖਮ ਮਨ ਵਿੱਚ ਸਿਮਰਨ ਭਜਨ ਰੂਪੀ ਸਵਾਸ ਪਾ ਕਰਕੇ ਪਰਮੇਸ਼ਰ ਨਾਲ ਮਿਲਾਇਆ ਹੈ। ਜਿਸ ਪ੍ਰਕਾਰ ਜਦੋਂ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦਿੱਲੀ ਵਿਖੇ ਗਏ ਸਨ, ਉੱਥੇ ਸਿਕੰਦਰ ਬਾਦਸ਼ਾਹ ਦਾ ਹਾਥੀ ਮਰਿਆ ਪਿਆ ਸੀ। ਮਹਾਵਤ ਨੂੰ ਰੋਂਦਾ ਹੋਇਆ ਵੇਖ ਕੇ ਸਤਿਗੁਰਾਂ ਨੇ ਤਰਸ ਕਰਕੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆ, waheguru ਕਹਿ ਕੇ ਇਸ ਉੱਪਰ ਜਲ ਛਿੜਕ ਦੇ। ਜਦੋਂ ਭਾਈ ਮਰਦਾਨੇ ਨੇ ਜਲ ਛਿੜਕਿਆ ਤਾਂ ਮਰਿਆ ਹੋਇਆ ਹਾਥੀ ਜਿਉਂਦਾ ਹੋ ਗਿਆ। ਇਸ ਪ੍ਰਕਾਰ ਮੋਏ ਹੋਏ ਹਾਥੀ ਦੇ ਅੰਦਰ ਸਤਿਗੁਰਾਂ ਨੇ ਸੁਆਸ ਪਾ ਕੇ ਉਸ ਨੂੰ ਜਿਉਂਦਾ ਕੀਤਾ। ਇਸੇ ਪ੍ਰਕਾਰ ਵਿਛੜੇ ਹੋਏ ਭਾਈ ਮਰਦਾਨਾ ਜੀ ਨੂੰ ਮੇਲਣਾ ਕੀਤਾ। ਅਰਥਾਤ ਭਾਈ ਮਰਦਾਨਾ ਜੀ ਪਿਛਲੇ ਜਨਮ ਵਿੱਚ ਕਾਨਪੁਰ ਵਿੱਚ ਰਹਿੰਦੇ ਹੋਏ ਬਹੁਤ ਤਪ ਕਰਦੇ ਸਨ ਤੇ ਇਹਨਾਂ ਅੰਦਰ ਪਰਮੇਸ਼ਰ ਨੂੰ ਮਿਲਣ ਦੀ ਜਗਿਆਸਾ ਸੀ। ਇਹਨਾਂ ਨੂੰ ਸਰੀਰ ਵਿੱਚ ਨਮੂਨੀਏ ਦੀ ਬਿਮਾਰੀ ਹੋ ਗਈ ਤੇ ਇਹਨਾਂ ਦੇ ਸੇਵਕਾਂ ਨੇ ਮੂੰਹ ਵਿੱਚ ਵਧੀਆ ਕਿਸਮ ਦੀ ਸ਼ਰਾਬ ਦਵਾਈ ਸਮਝ ਕੇ ਪਾ ਦਿੱਤੀ। ਉੱਧਰੋਂ ਭਾਈ ਮਰਦਾਨੇ ਦੇ ਪ੍ਰਾਣ ਨਿਕਲ ਗਏ, ਜਿਸ ਕਰਕੇ ਅਗਲੇ ਜਨਮ ਵਿੱਚ ਮਰਾਸੀ ਹੋ ਕੇ ਮੁਸਲਮਾਨਾਂ ਦੇ ਘਰ ਜਨਮਿਆ, ਪਰ ਉਹ ਭਾਉ ਭਗਤੀ ਦਾ ਅੰਕੁਰ ਫਿਰ ਵੀ ਰਿਹਾ। ਭਾਈ ਮਰਦਾਨੇ ਦਾ ਨਾਮ ਇਸ ਦੀ ਮਾਤਾ ਨੇ ਮਰ ਜਾਣਾ ਰੱਖਿਆ, ਕਿਉਂਕਿ ਇਸ ਤੋਂ ਪਹਿਲਾਂ ਇਸ ਦੇ ਕਈ ਭਰਾ ਮਰ ਚੁੱਕੇ ਸਨ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਬਾਲ ਲੀਲਾ ਕਰ ਰਹੇ ਸਨ। ਉਸ ਸਮੇਂ ਭਾਈ ਮਰਦਾਨੇ ਦੀ ਮਾਤਾ ਨੇ ਇਸ ਨੂੰ ਆਵਾਜ਼ ਮਾਰੀ ਕਿ ਵੇ ਮਰ ਜਾਣਿਆ, ਇੱਧਰ ਆ। ਤਦੋਂ ਸਤਿਗੁਰਾਂ ਨੇ ਕਿਹਾ ਕਿ ਮਾਈ, ਤੂੰ ਇਸ ਨੂੰ ਮਰ ਜਾਣਾ ਕਿਉਂ ਕਹਿੰਦੀ ਹੈ? ਤਾਂ ਉਸ ਨੇ ਕਿਹਾ ਕਿ ਇਸ ਤੋਂ ਪਹਿਲਾਂ ਮੇਰੇ ਕਈ ਪੁੱਤਰ ਮਰ ਚੁੱਕੇ ਆ, ਇਸ ਨੇ ਵੀ ਮਰ ਹੀ ਜਾਣਾ ਹੈ, ਤਦ ਮੈਂ ਇਸ ਦਾ ਨਾਮ ਮਰ ਜਾਣਾ ਹੀ ਰੱਖ ਦਿੱਤਾ ਹੈ। ਸਤਿਗੁਰਾਂ ਨੇ ਕਿਹਾ ਕਿ ਮਾਈ, ਇਸ ਦੇ ਸਿਰ ਤੋਂ ਕੇਸ ਨਾ ਕਟਾਵੀਂ, ਇਸ ਅਸੀਂ ਇਸ ਦਾ ਨਾਮ ਮਰਦਾ ਨਾ ਰੱਖਦੇ ਹਾਂ, ਭਾਵ ਹੁਣ ਇਹ ਨਹੀਂ ਮਰਦਾ, ਬਚਪਨ ਵਿੱਚ ਹੀ ਨਹੀਂ ਮਰੇਗਾ, ਸਗੋਂ ਬੁਢੇਪੇ ਤੱਕ ਆਪਣੀ ਉਮਰ ਪੂਰੀ ਕਰਕੇ ਜਾਵੇਗਾ। ਇਸ ਪ੍ਰਕਾਰ ਸਤਿਗੁਰਾਂ ਨੇ ਪਿਛਲੇ ਜਨਮ ਦੇ ਵਿਛੜੇ ਹੋਏ ਭਾਈ ਮਰਦਾਨੇ ਨੂੰ ਆਪਣੇ ਨਾਲ ਮਿਲਾਉਣਾ ਕੀਤਾ ਸੀ।
ਪਸੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਜਿਸ ਵੇਲੇ ਸਤਿਗੁਰਾਂ ਨੇ ਪਰਮੇਸ਼ਰ ਦਾ ਨਾਮ ਆਪਣੇ ਮੁਖ ਮੂੰਹ ਦੁਆਰਾ ਗਾਉਣਾ ਕੀਤਾ ਤਾਂ ਪਸ਼ੂ ਪ੍ਰੇਤ ਭੂਤ ਮੁਗਧ ਮੂਰਖ ਜੀਵ ਵੀ ਜਸ ਨੂੰ ਸਰੋਤੇ ਸੁਣਨ ਵਾਲੇ ਹੋ ਗਏ ਤੇ ਹਰੀ ਨਾਮ ਆਪਣੇ ਮੁਖ ਰਾਹੀਂ ਗਾਉਣਾ ਕੀਤਾ। ਪੂਰੇ ਗੁਰ ਕੀ ਦੇਖ ਵਡਾਈ, ਤਾ ਕੀ ਕੀਮਤ ਕਹਿਣ ਨ ਜਾਈ ਰਹਾਉ। ਹੇ ਭਾਈ, ਵੇਖਣਾ ਕਰੋ, ਪੂਰਨ ਸਤਿਗੁਰਾਂ ਦੀ ਇੰਨੀ ਵੱਡੀ ਵਡਿਆਈ, ਉਸ ਦੀ ਕੀਮਤ ਕਹੀ ਨਹੀਂ ਜਾ ਸਕਦੀ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਦੂਖ ਸੋਗ ਕਾ ਢਾਹਿਓ ਡੇਰਾ, ਅਨੰਦ ਮੰਗਲ ਬਿਸਰਾਮਾ। ਸਤਿਗੁਰਾਂ ਨੇ ਜੰਮਣ ਮਰਨ ਦੇ ਦੁੱਖ, ਪਦਾਰਥਾਂ ਦੇ ਜਾਣ ਦਾ ਸੋਗ, ਗਮ ਇਤਿਆਦ ਡੇਰਾ ਸਥਾਨ ਅਗਿਆਨ ਢਾਹ ਦਿੱਤਾ, ਨਾਸ਼ ਕਰ ਦਿੱਤਾ ਹੈ ਅਤੇ ਆਨੰਦ ਆਨੰਦ ਤੇ ਮੰਗਲ ਜਸ ਪ੍ਰਸੰਨਤਾ ਰੂਪ ਪਰਮੇਸ਼ਰ ਦੇ ਸਰੂਪ ਵਿੱਚ ਬਿਸਰਾਮਾ ਟਿਕਾ ਸਥਿਤੀ ਪਾਉਣਾ ਕੀਤੀ ਹੈ। ਮਨ ਬਾਂਛਿਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਮਨ ਭਾਉਂਦੇ ਹੋਏ ਧਰਮ ਅਰਥ ਕਾਮ ਮੋਖ ਫਲ ਅਚਾਨਕ ਹੀ ਆ ਕਰਕੇ ਮਿਲ ਪਏ। ਮਨ ਭਾਉਂਦੇ ਪਦਾਰਥ ਵੀ ਮਿਲ ਪਏ ਤੇ ਸਭ ਅਚਿੰਤਾ ਚਿੰਤਾਵਾਂ ਤੋਂ ਰਹਿਤ ਹੋਏ ਹਾਂ ਅਤੇ ਸਾਰੇ ਕਾਮਾਂ ਕੰਮ ਵੀ ਪੂਰੇ ਹੋ ਗਏ ਹਨ। ਈਹਾ ਸੁਖ ਆਗੈ ਮੁਖ ਊਜਲ, ਮਿਟ ਗਏ ਆਵਣ ਜਾਣੇ। ਉਪਾਸ਼ਕ ਜੀਵਾਂ ਨੂੰ ਈਹਾ ਇਸ ਲੋਕ ਵਿੱਚ ਵੀ ਜੀਵਨ ਮੁਕਤੀ ਦਾ ਸੁੱਖ ਤੇ ਆਗੈ ਅੱਗੇ ਪਰਲੋਕ ਵਿੱਚ ਵੀ ਮੁਖ ਮੂੰਹ ਉਜਲਾ ਹੋਵੇਗਾ ਅਤੇ ਬ੍ਰਹਮ ਗਿਆਨੀਆਂ ਦੇ ਆਉਣੇ ਜਾਣੇ ਜੰਮਣ ਮਰਨ ਵਾਲੇ ਚੱਕਰ ਹੀ ਮਿਟ ਗਏ। ਨਿਰਭਉ ਭਏ ਹਿਰਦੈ ਨਾਮ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ। ਜਿਨ੍ਹਾਂ ਦੇ ਹਿਰਦੈ ਮਨ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ ਹੈ, ਉਹ ਨਿਰਭਉ ਭੈ ਤੋਂ ਰਹਿਤ ਹੋਏ ਹਨ ਅਤੇ ਆਪਣੇ ਆਪ ਦੇ ਸਤਿਗੁਰਾਂ ਦੇ ਮਨ ਹਿਰਦੇ ਵਿੱਚ ਵੀ ਭਾਣੇ ਕਹੀਏ ਭਾਏ ਚੰਗੇ ਲੱਗੇ ਹਨ। ਊਠਤ ਬੈਠਤ ਹਰ ਗੁਣ ਗਾਵੈ, ਦੂਖ ਦਰਦ ਭਰਮ ਭਾਗਾ। ਜੋ ਉੱਠਦਾ ਬੈਠਦਾ ਹਰ ਸਮੇਂ ਹਰੀ ਦੇ ਗੁਣ ਗਾਉਂਦਾ ਹੈ, ਉੱਠਦਾ ਭਾਵ ਸੰਸਾਰ ਤੋਂ ਉਪਰਾਮ ਹੁੰਦਿਆਂ ਤੇ ਸਮਾਧੀ ਵਿੱਚ ਬੈਠਦਿਆਂ ਹਰੀ ਦੇ ਗੁਣਾਂ ਨੂੰ ਗਾਇਨ ਕਰਦਾ ਹੈ, ਉਸ ਦਾ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀ ਦਰਦ ਪੀੜ ਅਤੇ ਸਰੂਪ ਦਾ ਭਰਮ ਸੰਸਾ ਸਭ ਭੱਜ ਗਿਆ, ਨਾਸ ਹੋ ਗਿਆ ਹੈ। ਕਹੁ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਸ ਜੀਵ ਦੇ ਪੂਰਨ ਪੂਰਨ ਕਰਮਾਂ ਭਾਵ ਪੂਰ ਕਰਮਾਂ ਕਰਮ ਹਨ, ਉਸ ਦੇ ਕਰਮ ਹੀ ਪੂਰੇ ਹੋ ਗਏ ਹਨ, ਨਾਸ਼ ਹੋ ਗਏ ਹਨ ਤੇ ਜਨਮ ਦਾ ਕਾਰਨ ਨਹੀਂ ਬਣਨਗੇ। ਉਸ ਤੇ ਪੂਰਨ ਕਰਮਾਂ ਕਿਰਪਾ ਹੈ, ਜਿਸ ਦਾ ਗੁਰਾਂ ਦੇ ਚਰਨੀ ਚਰਨ ਕਮਲਾਂ ਵਿੱਚ ਹਿਰਦਾ ਮਨ ਲੱਗ ਗਿਆ, ਜੁੜ ਗਿਆ ਹੈ। ਸੋਰਠ ਮਹੱਲਾ ਪੰਜਵਾਂ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਹਿਬ ਜੀ ਜੋ ਜੀਵ ਪਰਮੇਸ਼ਰ ਦੇ ਸਿਮਰਨ ਨੂੰ ਛੱਡ ਕੇ ਦੂਜੇ ਦੇਵੀ ਦੇਵਤਿਆਂ ਵਾਲੇ ਪਾਸੇ ਲੱਗੇ ਹੋਏ ਹਨ, ਉਹਨਾਂ ਨੂੰ waheguru ਦੇ ਨਾਮ ਵਿੱਚ ਜੋੜਨ ਵਾਸਤੇ ਉਪਦੇਸ਼ ਬਖਸ਼ਿਸ਼ ਕਰ ਰਹੇ ਆ। ਰਤਨ ਛਾਡ ਕੌਡੀ ਸੰਗ ਲਾਗੇ ਜਾ ਤੇ ਕਛੂ ਨ ਪਾਈਐ। ਹੇ ਭਾਈ, ਜਿਵੇਂ ਕੋਈ ਪੁਰਖ ਹੀਰੇ ਵਰਗੀ ਕੀਮਤੀ ਵਸਤੂ ਨੂੰ ਛੱਡ ਕੇ ਕੌਡੀ ਦੇ ਨਾਲ ਹਿੱਤ ਕਰਨ ਲੱਗ ਜਾਵੇ ਕਿ ਮੈਨੂੰ ਕੌਡੀ ਹੀ ਚੰਗੀ ਹੈ, ਜਿਸ ਤੇ ਉਸ ਨੂੰ ਕੁਝ ਵੀ ਲਾਭ ਪ੍ਰਾਪਤ ਨਹੀਂ ਹੁੰਦਾ। ਇਸੇ ਪ੍ਰਕਾਰ ਜੋ ਜੀਵ waheguru ਦੇ ਅਮੋਲਕ ਰਤਨ ਰੂਪ ਅੰਮ੍ਰਿਤ ਨਾਮ ਨੂੰ ਛੱਡ ਕੇ ਕੌਡੀ ਤੁਛ ਮਾਇਆ ਦੇ ਨਾਲ ਹਿੱਤ ਕਰਨ ਵਿੱਚ ਲੱਗਾ ਰਹਿੰਦਾ ਹੈ, ਜਿਸ ਤੋਂ ਜੀਵ ਨੂੰ ਪਰਲੋਕ ਵਿੱਚ ਜਾ ਕੇ ਕੁਝ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਭਾਵ ਇੱਥੇ ਸੰਸਾਰ ਵਿੱਚ ਵੀ ਮਾਇਆ ਵਿੱਚ ਪਰਚਣੇ ਕਰਕੇ ਕੋਈ ਪਰਮਾਰਥ ਦਾ ਜਾਂ ਸ਼ਰਧਾ ਭਾਵਨਾ ਆਦਿ ਦਾ ਗੁਣ ਨਹੀਂ ਪਾਈਦਾ। ਪੂਰਨ ਪਾਰ ਬ੍ਰਹਮ ਪਰਮੇਸ਼ਰ ਮੇਰੇ ਮਨ ਸਦਾ ਧਿਆਈਐ। ਹੇ ਮੇਰੇ ਪਿਆਰੇ ਮਨਾ, ਜੋ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਆਕਾਸ਼ ਦੀ ਨਿਆਈ ਸਾਰੇ ਥਾਵਾਂ 'ਚ ਪੂਰਨ ਪਰਿਪੂਰਨ ਪਰਮੇਸ਼ਰ ਹੈ, ਉਸ ਨੂੰ ਇੱਕ ਚਿੱਤ ਹੋ ਕੇ ਹਮੇਸ਼ਾ ਧਿਆਉਣਾ ਕਰ। ਸਿਮਰਹੁ ਹਰ ਹਰ ਨਾਮ ਪਰਾਨੀ, ਬਿਨਸੈ ਕਾਚੀ ਦੇਹ ਅਗਿਆਨੀ ਰਹਾਉ। ਹੇ ਪ੍ਰਾਣਾਧਾਰੀ ਜੀਵ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਦਾ ਹਰ ਵੇਲੇ ਸਿਮਰਨ ਕਰ। ਹੇ ਅਗਿਆਨੀ ਬੇਸਮਝ ਜੀਵ, ਜਿਵੇਂ ਕੱਚੀ ਕੰਧ ਵਰਖਾ ਮੀਂਹ ਪੈਣ ਕਰਕੇ ਖਰ ਭਾਵ ਨਾਸ਼ ਹੋ ਜਾਂਦੀ, ਇਵੇਂ ਕਾਲ ਰੂਪੀ ਵਰਖਾ ਪੈਣ ਕਰਕੇ ਤੇਰੀ ਪੰਜਾਂ ਤੱਤਾਂ ਦੀ ਕਾਰਜ ਰੂਪ ਜਾਂ ਵਿਸ਼ਿਆਂ ਵਿੱਚ ਲੱਗੀ ਕੱਚੀ ਦੇਹੀ ਨਾਸ਼ ਹੋ ਜਾਵੇਗੀ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਹਨ। ਮ੍ਰਿਗ ਤ੍ਰਿਸ਼ਨਾ ਅਰ ਸੁਪਨ ਮਨੋਰਥ ਤਾ ਕੀ ਕਛ ਨ ਵਡਾਈ। ਹਾਂ, ਮ੍ਰਿਗ ਤ੍ਰਿਸ਼ਨਾ ਦੇ ਪਾਣੀ ਦੀ ਨਿਆਈ ਅਰ ਭਾਵ ਅਤੇ ਸੁਪਨੇ ਵਿੱਚ ਪਦਾਰਥਾਂ ਦੀ ਪ੍ਰਾਪਤੀ ਤੇ ਮਨ ਦੇ ਸੰਕਲਪ ਵਾਂਗੂ ਸਾਰੇ ਮਾਇਕੀ ਪਦਾਰਥ ਝੂਠੇ ਹਨ, ਤਿਸ ਕਰਕੇ ਇਹਨਾਂ ਪਦਾਰਥਾਂ ਦੀ ਕੁਝ ਵੀ ਵਡਿਆਈ ਨਹੀਂ ਹੈ।
ਜੀਵ ਜਿਵੇਂ ਮ੍ਰਿਗ ਤ੍ਰਿਸ਼ਨਾ ਦਾ ਪਾਣੀ ਟਿੱਬਿਆਂ ਵਿੱਚ ਸੂਰਜ ਦੀਆਂ ਕਿਰਨਾਂ ਦੇ ਚਮਕਾਰੇ ਕਰਕੇ ਨਦੀਆਂ ਦੀ ਨਿਆਈਂ ਪ੍ਰਤੀਤ ਹੁੰਦਾ ਹੈ, ਪਰ ਉਹ ਪਾਣੀ ਪਿਆਸ ਬੁਝਾਉਣ ਲਈ ਨਹੀਂ ਹੁੰਦਾ। ਇਸੇ ਪ੍ਰਕਾਰ ਮਾਇਆ ਰੂਪੀ ਰੇਤਾ waheguru ਦੀ ਸੱਤਾ ਰੂਪੀ ਕਿਰਨਾਂ ਕਰਕੇ ਚਮਕਾਰੇ ਮਾਰ ਰਿਹਾ ਹੈ। ਜਿਸ ਮਾਇਕੀ ਪਦਾਰਥਾਂ ਨੂੰ ਜੀਵ ਪਿਆਸ ਬੁਝਾਉਣ ਵਾਲਾ ਸੁਖਦਾਇਕ ਸਮਝਦਾ ਹੈ, ਇਹ ਮ੍ਰਿਗ ਤ੍ਰਿਸ਼ਨਾ ਦੇ ਪਾਣੀ ਦੀ ਨਿਆਈਂ ਹੈ। ਅਰਥ ਅਤੇ ਦੂਸਰਾ ਦ੍ਰਿਸ਼ਟਾਂਤ ਦਿੰਦੇ ਹਨ ਕਿ ਜਿਵੇਂ ਸੁਪਨੇ ਦੇ ਵਿੱਚ ਪਰਮਾ ਪਦਾਰਥ ਅਤੇ ਪ੍ਰਤੀਤ ਹੁੰਦੇ ਆ, ਜਦੋਂ ਜਾਗੀਏ ਤਾਂ ਕੋਈ ਪਦਾਰਥ ਨਹੀਂ ਹੁੰਦਾ। ਇਉਂ ਮਨ ਦੇ ਸੰਕਲਪ ਵੀ ਝੂਠੇ ਆ। ਤਿਸ ਕਰਕੇ ਮਾਇਆ ਦੀ ਕੁਝ ਵੀ ਵਡਿਆਈ ਨਹੀਂ ਹੈ, ਭਾਵ ਮਿਥਿਆ ਹੈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਹੇ ਜੀਵ, ਰਾਮ ਪਰਮੇਸ਼ਰ ਦੇ ਭਜਨ ਸਿਮਰਨ ਤੋਂ ਬਗੈਰ ਪਰਲੋਕ ਵਿੱਚ ਕੋਈ ਦੁਨਿਆਵੀ ਪਦਾਰਥ ਕੰਮ ਨਹੀਂ ਆਵੇਗਾ ਤੇ ਨਾ ਹੀ ਕਿਸੇ ਸੰਬੰਧੀ ਜਾਂ ਤੇਰੇ ਸਰੀਰ ਨੇ ਪਰਲੋਕ ਵਿੱਚ ਨਾਲ ਜਾਣਾ ਹੈ। ਹਉ ਹਉ ਕਰਤ ਬਿਹਾਇ ਅਵਰਦਾ ਜੀਅ ਕੋ ਕਾਮ ਨ ਕੀਨਾ। ਹੇ ਜੀਵ, ਮੈਂ ਮੈਂ ਕਰਦਿਆਂ ਤੇਰੀ ਐਵੇਂ ਹੀ ਅਵਰਦਾ ਉਮਰ ਬਿਹਾਏ ਬਤੀਤ ਭਾਵ ਗੁਜ਼ਰਦੀ ਜਾ ਰਹੀ ਆ ਅਤੇ ਤੂੰ ਸੰਸਾਰੀ ਜੀਵ ਨੇ ਪਰਲੋਕ ਦੇ ਸੁੱਖ ਵਾਸਤੇ ਕੋਈ ਵੀ ਸ੍ਰੇਸ਼ਟ ਕਾਰਜ ਕੰਮ ਨਹੀਂ ਕੀਤਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, RAM ਨਾਮ ਨਹੀਂ ਚੀਨਾ। ਦੌੜਦਿਆਂ ਦੌੜਦਿਆਂ ਧਾਹ ਜਾਣ ਵਾਲੇ ਜੋ ਪਦਾਰਥ ਹਨ, ਉਹਨਾਂ ਦੇ ਪਿੱਛੇ ਦੌੜਦਿਆਂ ਅਤਿਸ਼ੈ ਕਰਕੇ ਮਨ ਤ੍ਰਿਪਤਾਸਿਆ ਰੱਜਿਆ ਤ੍ਰਿਪਤ ਨਹੀਂ ਹੋਇਆ, ਭਾਵ ਪਦਾਰਥਾਂ ਦੇ ਜੋੜਨ ਦਾ ਹੀ ਭੁੱਖਾ ਰਿਹਾ। ਜਿਸ ਪਰਮੇਸ਼ਰ ਦੇ ਨਾਮ ਨੇ ਤੇਰੀ ਤ੍ਰਿਪਤੀ ਕਰਨੀ ਸੀ, ਉਸ ਨੂੰ ਤੂੰ ਚੀਨਾ ਜਾਣਿਆ ਹੀ ਨਹੀਂ। ਸਾਦ ਬਿਕਾਰ ਬਿਖੈ ਰਸ ਮਤ, ਅਸੰਖ ਖਤੇ ਕਰ ਫੇਰੇ। ਕਾਮ ਕ੍ਰੋਧ ਆਦਿਕ ਵਿਸ਼ੇ ਵਿਕਾਰਾਂ ਦੇ ਸੁਆਦਾਂ ਵਿੱਚ, ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਵਿਸ਼ਿਆਂ ਦੇ ਰਸ ਵਿੱਚ ਮਾਤੋ ਮਸਤ ਹੋ ਕੇ ਸ਼ਰਾਬੀ ਦੀ ਨਿਆਈਂ ਮਾਤੋ ਕਮਲਾ ਹੋ ਕੇ ਅਸੰਖ ਅਣਗਿਣਤ ਜਨਮਾਂ ਦੇ ਵਿੱਚ ਖਤੇ ਗੁਨਾਹ ਕਰਕੇ ਕਰਦਾ ਫਿਰਦਾ ਹੈ। ਅਣਗਿਣਤ ਗੁਨਾਹਾਂ ਦੇ ਕਰਨੇ ਕਰਕੇ ਤੈਨੂੰ ਚੁਰਾਸੀ ਦੇ ਫੇਰਿਆਂ ਵਿੱਚ ਪਾ ਦਿੱਤਾ ਹੈ, ਭਾਵ ਜੰਮਦਾ ਮਰਦਾ ਰਹਿੰਦਾ ਹੈ। ਹੇ ਭਾਈ, ਕਦੇ ਤਾਂ ਇਸ ਮਨ ਨੂੰ ਅਣਗਿਣਤ ਗੁਨਾਹਾਂ ਦੇ ਕਰਨ ਵੱਲੋਂ ਫੇਰਨਾ ਭਾਵ ਮੋੜਨਾ ਕਰ, ਪਰੰਤੂ ਤੂੰ ਉਸ ਗੁਨਾਹਾਂ ਵਾਲੇ ਪਾਸੇ ਵੱਲੋਂ ਫੇਰਦਾ ਨਹੀਂ, ਸਗੋਂ ਅਣਗਿਣਤ ਗੁਨਾਹਾਂ ਦੇ ਕਰਨ ਵਿੱਚ ਲੱਗਾ ਰਹਿੰਦਾ ਹੈ। ਅੱਗੇ ਹੁਣ ਸਤਿਗੁਰੂ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਨ ਦੀ ਜਾਚ ਦੱਸਦੇ ਆ।
ਨਾਨਕ ਕੀ ਪ੍ਰਭ ਪਾਹਿ ਬੇਨੰਤੀ, ਕਾਟਹੁ ਅਵਗਣ ਮੇਰੇ। ਗੁਰੂ ਜੀ ਕਥਨ ਕਰ ਰਹੇ ਆ ਕਿ ਹੇ ਪ੍ਰਭ ਪਰਮੇਸ਼ਰ, ਤੁਹਾਡੇ ਪਾਹਿ ਪਾਸ ਮੇਰੀ ਦਾਸ ਦੀ ਬੇਨੰਤੀ ਬੇਨਤੀ ਹੈ ਕਿ ਆਪ ਜੀ ਮੇਰੇ ਅਨੇਕਾਂ ਜਨਮਾਂ ਦੇ ਅਵਗਣ ਗੁਨਾਹਾਂ ਨੂੰ ਕੱਟ ਦਿਓ, ਕਿਰਪਾ ਬਖਸ਼ਿਸ਼ ਕਰਕੇ ਮੇਟ ਦਿਓ। ਸੋਰਠ ਮਹੱਲਾ ਪੰਜਵਾ। ਗੁਣ ਗਾਵੋ ਪੂਰਨ ਅਬਿਨਾਸੀ, ਕਾਮ ਕ੍ਰੋਧ ਬਿਖ ਜਾਰੇ। ਹੇ ਭਾਈ, ਜੇ ਤੂੰ ਔਗਣ ਮੇਟਣਾ ਚਾਹੁੰਦਾ ਹੈ ਤਾਂ ਸਾਰਿਆਂ ਥਾਵਾਂ ਵਿੱਚ ਪੂਰਨ ਵਿਆਪਕ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ, ਜੋ ਤੈਨੂੰ ਕਾਮ ਕ੍ਰੋਧ ਵਿਸ਼ਿਆਂ ਦੀ ਬਿਖ ਜ਼ਹਿਰ ਕਰਕੇ ਸਾੜੇ ਸਾੜ ਰਹੀ ਆ। ਜ਼ਹਿਰ ਦੀ ਨਿਆਈਂ ਕਾਮ ਕ੍ਰੋਧ ਦੁਖਦਾਇਕ ਵਿਕਾਰਾਂ ਨੂੰ ਅੰਮ੍ਰਿਤ ਨਾਮ ਰੂਪੀ ਅਗਨੀ ਨਾਲ ਜਾਲਣਾ ਕਰ, ਨਾਸ਼ ਕਰ। ਮਹਾ ਬਿਖਮ ਅਗਨ ਕੋ ਸਾਗਰ, ਸਾਧੂ ਸੰਗ ਉਧਾਰੇ। ਹੇ ਜੀਵ, ਇਹ ਸੰਸਾਰ ਰੂਪੀ ਅੱਗ ਦਾ ਸਮੁੰਦਰ, ਈਰਖਾ ਰੂਪੀ ਕਾਲ ਰੂਪੀ ਅੱਗ ਦਾ ਸਮੁੰਦਰ ਤਰਨਾ ਬੜਾ ਹੀ ਕਠਨ ਬਿਖਮ ਹੈ। ਤਰਨਾ ਕਿਹਨਾਂ ਨੇ ਕੀਤਾ ਹੈ? ਜੋ ਪੁਰਖ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਦਾ ਹੈ, ਉਸ ਦਾ ਸੱਚੇ ਪਾਤਸ਼ਾਹ ਨੇ ਉਧਾਰ ਕੀਤਾ ਹੈ। ਅਤੇ ਪੂਰੈ ਗੁਰ ਮੇਟਿਓ ਭਰਮ ਅੰਧੇਰਾ, ਭਜ ਪ੍ਰੇਮ ਭਗਤ ਪ੍ਰਭ ਨੇਰਾ। ਰਹਾਉ। ਉਸ ਦਾ ਪੂਰਨ ਸਤਿਗੁਰਾਂ ਨੇ ਜੋ ਭਰਮ ਕਰਕੇ ਸੱਚ ਸਰੂਪ ਵੱਲੋਂ ਅਗਿਆਨ ਦਾ ਹਨੇਰਾ ਪਿਆ ਹੋਇਆ ਸੀ, ਉਹ ਮੇਟ ਦਿੱਤਾ ਹੈ। ਹੇ ਭਾਈ, ਉਹ ਪ੍ਰਭ waheguru ਤਾਂ ਤੇਰੇ ਅਤਿਅੰਤ ਨੇਰਾ ਨੇੜੇ ਹੈ, ਪਰੰਤੂ ਪ੍ਰੇਮ ਪ੍ਰੇਮਾ ਭਗਤੀ ਦੁਆਰਾ ਭਜਨ ਕਰਕੇ ਉਸ ਦੇ ਸਰੂਪ ਦਾ ਨਿਰਣਾ ਕਰ, ਤਾਂ ਉਹ ਤੈਨੂੰ ਪ੍ਰਾਪਤ ਹੋਵੇਗਾ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਹਰ ਹਰ ਨਾਮ ਨਿਧਾਨ ਰਸ ਪੀਆ, ਮਨ ਤਨ ਰਹੇ ਅਘਾਈ। ਹੇ ਭਾਈ, ਜਿਸ ਨੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਰੂਪ ਨਿਧਾਨ ਖਜ਼ਾਨੇ ਵਿੱਚੋਂ ਬ੍ਰਹਮਾਨੰਦ ਰੂਪੀ ਰਸ ਨੂੰ ਪ੍ਰੇਮ ਨਾਲ ਪੀਣਾ ਕੀਤਾ ਹੈ, ਉਹ ਮਨ ਹਿਰਦੇ ਤੇ ਤਨ ਸਰੀਰ ਕਰਕੇ ਅਘਾਈ ਰੱਜ ਭਾਵ ਤ੍ਰਿਪਤ ਹੋ ਰਿਹਾ ਹੈ। ਭਾਵ ਉਸ ਦਾ ਮਨ ਵਾਸ਼ਨਾ ਤੋਂ ਰਹਿਤ ਤੇ ਤਨ ਪਦਾਰਥਾਂ ਦੇ ਭੋਗਣ ਵੱਲੋਂ ਤ੍ਰਿਪਤ ਹੋ ਗਿਆ ਹੈ। ਅਤੇ ਜਤ ਕਤ ਪੂਰ ਰਹਿਓ ਪਰਮੇਸ਼ਰ, ਕਤ ਆਵੈ ਕਤ ਜਾਈ। ਜੋ ਪਰਮੇਸ਼ਰ ਜਿੱਥੇ ਕਿੱਥੇ ਪੂਰਨ ਵਿਆਪਕ ਹੋ ਰਿਹਾ, ਉਹ ਉਸ ਵਿਆਪਕ ਸਰੂਪ ਵਿੱਚ ਮਿਲ ਜਾਂਦਾ ਹੈ। ਫਿਰ ਉਸ ਵਿਆਪਕ ਪਰਮੇਸ਼ਰ ਨੂੰ ਛੱਡ ਕਰਕੇ ਕਿੱਧਰ ਆਵੇਗਾ?
ਕਿੱਧਰ ਜਾਵੇਗਾ, ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਵੇਗਾ। ਜਪ ਤਪ ਸੰਜਮ ਗਿਆਨ ਤਤ ਬੇਤਾ, ਜਿਸ ਮਨ ਵਸੈ ਗੋਪਾਲਾ। ਜਿਸ ਦੇ ਮਨ ਹਿਰਦੇ ਵਿੱਚ ਗੋ ਪ੍ਰਿਥਵੀ ਦਾ ਪਾਲਾ ਪਾਲਕ ਪਰਮੇਸ਼ਰ ਵਸ ਜਾਂਦਾ ਹੈ, ਉਹ ਹੀ ਬਾਣੀ ਕਰਕੇ ਜਾਪ, ਸਰੀਰ ਕਰਕੇ ਧੂਣੀਆਂ ਤਪਾਉਣੀਆਂ, ਜਲ ਧਾਰੇ ਕਰਨੇ ਆਦਿਕ ਤਪ ਕਰਨ ਵਾਲੇ ਦੀ ਨਿਆਈ ਹੈ। ਸੰਜਮ ਇੰਦਰੀਆਂ ਦੇ ਰੋਕਣ ਰੂਪ ਸਾਧਨ ਕਰਨ ਵਾਲਾ ਗਿਆਨਵਾਨ ਤੇ ਤਤ ਸਿਧਾਂਤ ਰੂਪ ਪਰਮੇਸ਼ਰ ਦੇ ਸਰੂਪ ਦੇ ਬੇਤਾ ਜਾਣਨ ਵਾਲਾ ਹੈ। ਉਹ ਹੀ ਆਤਮ ਰਸ ਦਾ ਤਤ ਬੇਤਾ ਹੈ, ਭਾਵ ਪਰੋਖ ਅਪਰੋਖ ਗਿਆਨ ਵਾਲਾ ਹੈ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਾ ਕੀ ਪੂਰਨ ਘਾਲਾ। ਹੇ ਭਾਈ, ਜਿਸ ਗੁਰਮੁਖ ਨੇ ਸਤਿਗੁਰਾਂ ਦੇ ਪਾਸੋਂ ਮਾਣਕ ਦੀ ਨਿਆਈ ਅਮੋਲਕ ਅਤੇ ਨਾਮ ਰੂਪੀ ਪਦਾਰਥ ਨੂੰ ਪਾ ਲਿਆ ਹੈ, ਉਸ ਦੀ ਦੀ ਘਾਲਾ ਭਾਵ ਕਮਾਈ ਪੂਰੀ ਹੋਈ ਹੈ। ਕਲ ਕਲੇਸ਼ ਮਿਟੇ ਦੁਖ ਸਗਲੇ, ਕਾਟੀ ਜਮ ਕੀ ਫਾਸਾ। ਉਸ ਦੀ ਕਲ ਕਲਪਨਾ ਜਾਂ ਕਾਮ ਕ੍ਰੋਧ ਆਦਿ ਨਾਲ ਕਲ ਲੜਾਈ ਝਗੜੇ, ਅਵਿਦਿਆ, ਅਸਮਤਾ, ਰਾਗ, ਦਵੈਸ਼, ਅਭਿਨਿਵੇਸ਼ ਆਦਿ ਪੰਜ ਪ੍ਰਕਾਰ ਦੇ ਕਲੇਸ਼ ਅਤੇ ਮਾਤਾ ਦੇ ਗਰਭ ਵਿੱਚ ਪੈ ਕੇ ਗਲਣਾ, ਨਰਕਾਂ ਵਿੱਚ ਪੈ ਕੇ ਸੜਨਾ ਆਦਿਕ ਇਹ ਸਾਰੇ ਦੁੱਖ ਕਸ਼ਟ ਮਿਟੇ, ਦੂਰ ਹੋ ਜਾਂਦੇ ਆ ਅਤੇ ਉਸ ਦੀ waheguru ਨੇ ਨੇ ਜਮਦੂਤਾਂ ਦੀ ਫਾਹੀ ਫਾਂਸੀ ਵੀ ਕੱਢ ਦਿੱਤੀ, ਭਾਵ ਮੇਟ ਦਿੱਤੀ ਹੈ। ਪੰਜ ਪ੍ਰਕਾਰ ਦੇ ਜੋ ਕਲੇਸ਼ ਹਨ, ਪਹਿਲਾ ਅਵਿਦਿਆ, ਅਸਲੀਅਤ ਨਾ ਸਮਝਣੀ, ਉਲਟੀ ਸਮਝ। ਦੂਸਰਾ ਹੈ ਅਸਮਤਾ, ਦੇਹ ਧਨ ਸੰਬੰਧੀ ਆਦਿਕ ਵਿੱਚ ਅਹੰਤਾ। ਤੀਸਰੀ ਹੈ ਰਾਗ, ਪਦਾਰਥਾਂ ਵਿੱਚ ਪ੍ਰੇਮ। ਚੌਥੀ ਹੈ ਦਵੈਸ਼, ਵੈਰ ਵਿਰੋਧ। ਪੰਜਵੀਂ ਹੈ ਅਭਿਨਿਵੇਸ਼, ਨਾ ਕਰਨ ਯੋਗ ਕਰਮਾਂ ਨੂੰ ਜਾਣ ਕੇ ਵੀ ਹਠ ਨਾਲ ਉਹਨਾਂ ਵਿੱਚ ਮਨ ਲਾਉਣਾ ਅਤੇ ਮੌਤ ਤੋਂ ਡਰਨਾ। ਕਹੁ ਨਾਨਕ ਪ੍ਰਭ ਕਿਰਪਾ ਧਾਰੀ, ਮਨ ਤਨ ਭਏ ਬਿਗਾਸਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਜਿਸ ਗੁਰਮੁਖ ਜਨ ਤੇ ਪ੍ਰਭ waheguru ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰੀ ਹੈ, ਭਾਵ ਕੀਤੀ ਹੈ, ਉਸ ਗੁਰਮੁਖ ਜਨ ਦੇ ਹਿਰਦੇ ਤਨ ਸਰੀਰ ਅੰਦਰ ਸਰੂਪ ਦਾ ਗਿਆਨ ਦਾ ਬਿਗਾਸਾ ਖਿੜਾ ਭਾਵ ਪ੍ਰਕਾਸ਼ ਹੋ ਗਿਆ ਹੈ। waheguru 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 waheguru.
Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।